ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ Bhai Amritpal Singh Mehron ਤੋਂ ਪੋਸਟ ਪਾ ਕੇ ਇੱਕ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਹੜੀ ਕਿ ਸਾਰੇ ਵਲੌਗਰਾਂ, ਸਾਰੇ ਯੂਟਿਊਬਰਾਂ ਨੂੰ ਜ਼ਰੂਰ ਪਤਾ ਹੋਣੀ ਚਾਹੀਦੀ ਹੈ। Bhai Amritpal Singh Mehron ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਂ ਫੜਿਆ ਨਹੀਂ ਗਿਆ, ਮੈਂ ਹਜੇ ਬਾਗੀ ਹਾਂ ਤੇ ਮੈਨੂੰ ਪਤਾ ਵਾ ਕਤਲ ਕੇਸਾਂ ਵਿੱਚ ਪੰਜ ਸੱਤ ਸਾਲ ਆਰਾਮ ਨਾਲ ਜੇਲ੍ਹ 'ਚ ਲੱਗ ਜਾਂਦੇ ਆ, ਜ਼ਿਆਦਾ ਸਮਾਂ ਵੀ ਲੱਗ ਜਾਂਦਾ ਆ। ਜੇ ਇੰਨਾ ਸਮਾਂ ਅਸੀਂ ਆਪਦੀ ਜ਼ਿੰਦਗੀ ਦਾ ਇਹਨਾਂ ਕਤੀੜਾਂ ਪਿੱਛੇ ਜੇਲ੍ਹ 'ਚ ਖਰਾਬ ਕਰਨਾ ਹੈ, ਫਿਰ ਇੱਕ ਨਹੀਂ ਪੰਜ ਸੱਤ ਹੋਰ ਰੇੜ ਕੇ ਜਾਊਂਗਾ। ਮੈਂ ਨਹੀਂ ਦੇਖਣੇ ਮੁੰਡੇ ਆ ਕੇ ਕੁੜੀਆਂ, ਵਿਆਹੇ ਆ ਕੇ ਕੁਆਰੇ। ਮੈਂ ਚੌਵੀ ਘੰਟਿਆਂ ਵਿੱਚ ਦੇਖਦਾ ਕਿਹੜਾ ਕਿਹੜਾ ਪੰਜਾਬ ਤੇ ਪੰਥ ਤੋਂ ਮਾਫੀ ਮੰਗ ਕੇ ਲੱਚਰਤਾ ਵਾਲੀਆਂ ਵੀਡੀਓਜ਼ ਡਿਲੀਟ ਕਰਦਾ ਤੇ ਕਿਹੜਾ ਨਹੀਂ ਕਰਦਾ। ਜਿਹੜਾ ਨਹੀਂ ਮਾਫੀ ਮੰਗੂਗਾ ਤੇ ਗੱਡੀ ਮੇਰੀ ਰਾਤ ਉਹਨਾਂ ਦੇ ਸ਼ਹਿਰ ਵੱਲ ਹੋਵੇਗੀ। ਐਕਸ਼ਨ ਇਦਾਂ ਹੋਵੇਗਾ, ਘਰ ਦੇ ਕਹਿਣਗੇ ਇਸ ਤੋਂ ਚੰਗਾ ਤਾਂ ਮਾਰ ਹੀ ਜਾਂਦੇ। ਟੂਏ 'ਚ ਲੈ ਲਿਓ ਫਿਰ ਬਲੂ ਟਿਕ ਤੇ YouTube। ਸੋ ਇਹ ਜਿਹੜੀ ਜਾਣਕਾਰੀ ਹੈ Bhai Amritpal Singh Mehron ਦੇ ਵੱਲੋਂ ਇੱਕ ਚੇਤਾਵਨੀ ਜਿਹੜੀ ਹੈ ਉਹਨਾਂ ਸਾਰੇ ਯੂਟਿਊਬਰਾਂ ਨੂੰ ਤੇ ਵਲੌਗਰਾਂ ਨੂੰ ਦਿੱਤੀ ਗਈ ਹੈ, ਜਿਹੜੇ ਕਿ ਅਸ਼ਲੀਲਤਾ ਵਾਲੀਆਂ ਵੀਡੀਓਜ਼ ਸਾਂਝੀਆਂ ਕਰਦੇ ਨੇ।
ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ। ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ, ਜਿਨ੍ਹਾਂ ਦੇ ਧੀ ਪੁੱਤ ਹੈਗੇ ਆ, ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਵੀ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ, ਉਹ ਅਸੀਂ ਡਿਲੀਟ ਕਰਾਤਾ, ਅੱਜ ਤੋਂ ਬਾਅਦ ਇਹ ਨਹੀਂ ਹੋਣਗੇ, ਤੇ ਤਾਂ ਠੀਕ ਆ, ਤੇ ਨਹੀਂ ਫਿਰ ਵੇਖੋ ਫਿਰ ਬਣਦਾ ਕੀ ਆ।
ਦੱਸ ਦਈਏ ਕਿ ਬੀਤੇ ਦਿਨੀ ਹੀ ਕਮਲ ਕੌਰ ਦੇ ਹੋਏ ਕਤਲ ਤੋਂ ਬਾਅਦ ਸੋਸ਼ਲ ਮੀਡੀਆ ਵਾਲੇ ਇਨਫਲੂਐਂਸਰਾਂ ਦੀ ਹਵਾ ਕੁਝ ਘੰਟਿਆਂ ਦੇ ਵਿੱਚ ਹੀ ਬਦਲ ਗਈ ਹੈ। Bhai Amritpal Singh Mehron ਵੱਲੋਂ ਜਾਰੀ ਕੀਤੇ ਵੀਡੀਓ ਦੇ ਵਿੱਚ ਦਿੱਤੀ ਚੇਤਾਵਨੀ ਤੋਂ ਬਾਅਦ ਵੀਡੀਓ ਰਾਹੀਂ ਸੋਸ਼ਲ ਮੀਡੀਆ ਉੱਤੇ ਗੰਦ ਪਾਉਣ ਵਾਲਿਆਂ ਦੀਆਂ ਜਿਹੜੀਆਂ ਮਾਫੀਆਂ ਆ ਉਹ ਆਉਣੀਆਂ ਸ਼ੁਰੂ ਹੋ ਗਈਆਂ ਨੇ।
ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ Bhai Amritpal Singh ji Mehron ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ, ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪੇਂਡੂ ਜੱਟ ਰਿਕਾਰਡਸ ਤੇ ਅਸੀਂ ਕੁਛ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ। ਅਸਲ ਦੇ ਵਿੱਚ ਕੀ ਆ, ਸਾਡੇ ਅਕਲ ਤੇ ਪਰਦਾ ਪੈ ਗਿਆ ਸੀ, ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ।
ਵੀਡੀਓ ਦੇ ਵਿੱਚ ਨੰਗੇਜ ਦਿਖਾਉਣ ਵਾਲੇ ਤੇ ਡਬਲ ਮੀਨਿੰਗ ਸ਼ਬਦ ਵਰਤਣ ਵਾਲੀ ਬੀਬੀ ਦੀਪਿਕਾ ਲੂਥਰਾ ਵੀ ਮੀਡੀਆ ਦੇ ਸਾਹਮਣੇ ਰੋਂਦੀ ਹੋਈ ਦਿਖਾਈ ਦਿੱਤੀ ਗਈ ਹੈ।
ਸਮਝ ਆ ਰਹੀ ਹੈ, ਆਪਾਂ ਉਹ ਚੀਜ਼ ਨੂੰ ਆਪਾਂ ਵੀਡੀਓ ਡਿਲੀਟ ਕਰ ਦਿੱਤੀ ਹੋਈ ਹੈ।
ਥੱਲੇ ਕਰੀ ਥੋੜਾ ਜਿਹਾ ਮਾਈਕ ਥੱਲੇ ਕਰੀ।
ਹੁਣ ਮੈਨੂੰ ਸਮਝ ਆ ਰਹੀ ਹੈ ਕਿ ਆਪਾਂ ਉਹ ਚੀਜ਼ ਨੂੰ ਦੁਬਾਰਾ ਨਹੀਂ ਪੋਸਟ ਕਰਨਾ।
ਭਾਵੇਂ ਕਿ Bhai Amritpal Singh Mehron ਦਾ ਇਹ ਰਸਤਾ ਕਾਨੂੰਨੀ ਤਰੀਕੇ ਦੇ ਅਨੁਸਾਰ ਗਲਤ ਹੈ, ਪਰ ਜਿੰਨਾ ਗੰਦ ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕਾਂ ਦੇ ਵੱਲੋਂ ਪੰਜਾਬ ਦੇ ਯੂਟਿਊਬਰਾਂ ਨੇ ਪਾ ਦਿੱਤਾ ਹੈ, ਉਸ ਸਭ ਨੂੰ ਦੇਖਦੇ ਹੋਏ ਲੋਕ ਜਿਹੜੇ ਆ ਉਹ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਚੁੱਕੇ ਇਸ ਕਦਮ ਦੀ ਸ਼ਲਾਘਾ ਕਰ ਰਹੇ ਨੇ।
ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਨੂੰ ਵੀ ਇਹਨਾਂ ਗੰਦ ਪਾਉਣ ਵਾਲੇ ਸੋਸ਼ਲ ਮੀਡੀਆ ਅਕਾਊਂਟ ਚਲਾਉਣ ਵਾਲਿਆਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ ਇਹੋ ਜਿਹਾ ਗੰਦ ਪਾਉਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਮਾਫ ਨਹੀਂ ਕਰਨਾ ਚਾਹੀਦਾ ਤੇ ਇਹ ਜਿਹੜਾ ਗੰਦ ਪਾਉਣਾ ਉਹ ਸ਼ੋਭਾ ਵੀ ਨਹੀਂ ਦਿੰਦਾ।
अश्लील बातें करने के लिए मुझे फॉलो करें।
ਚੌਦਾਂ ਸਾਲ ਦੀ ਗੁਆਂਢਣ ਕੀ ਹੁੰਦਾ? ਚੌਦਾਂ ਸਾਲ ਦੀ ਤਾਂ ਧੀ ਹੁੰਦੀ ਆ, ਭੈਣ ਹੁੰਦੀ ਆ, ਬੱਚੀ ਹੁੰਦੀ ਆ। ਤਾਂ ਥੱਲੇ ਲਿਖਿਆ ਵੀ ਆ ਬਾਈ ਨੇ, ਚੌਦਾਂ ਸਾਲ ਦੀ ਗੁਆਂਢਣ ਦਾ ਇਸ਼ਕ। ਕਿੱਥੇ ਆ ਪ੍ਰਸ਼ਾਸਨ, ਕਿੱਥੇ ਆ ਲੋਕ? ਦੀਂਹਦਾ ਨਹੀਂ ਤੁਹਾਨੂੰ?
Bhai Amritpal Singh Mehron ਵੱਲੋਂ ਦਿੱਤੀ ਚੇਤਾਵਨੀ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਵੀਡੀਓ ਸੋਸ਼ਲ ਮੀਡੀਆ ਤੋਂ ਡਿਲੀਟ ਕਰ ਦਿੱਤੀਆਂ ਨੇ ਤੇ ਕੁਝ ਕੁ ਅਕਾਊਂਟ ਵੀ ਬੰਦ ਦਿਖਾਈ ਦੇ ਰਹੇ ਨੇ। ਹੁਣ ਹੋ ਸਕਦਾ ਹੈ ਕਿ ਕੁਝ ਲੋਕ ਸਰਕਾਰ ਤੋਂ ਸਿਕਿਉਰਿਟੀ ਦੀ ਵੀ ਮੰਗ ਕਰਨਗੇ, ਪਰ ਬਹੁਤੇ ਪੰਜਾਬ ਵਾਸੀ ਸੋਸ਼ਲ ਮੀਡੀਆ ਉੱਤੇ ਇਸ ਬਣਦੇ ਲੱਚਰਤਾ ਤੇ ਗੰਦ ਤੋਂ ਬਹੁਤ ਜ਼ਿਆਦਾ ਦੁਖੀ ਨੇ ਤੇ ਆਪਣੇ ਬੱਚਿਆਂ ਨੂੰ ਉਹ ਮੋਬਾਈਲ ਫੋਨ ਦੇਣ ਤੋਂ ਵੀ ਡਰਦੇ ਨੇ ਕਿ ਪਤਾ ਨਹੀਂ ਕਿਸ ਦੀ ਕਿਹੋ ਜਿਹੀ ਵੀਡੀਓ ਜਾਂ ਗੱਲ ਸਾਹਮਣੇ ਆ ਜਾਵੇਗੀ। ਬਾਕੀ ਤੁਹਾਡੇ ਸਾਰਿਆਂ ਦੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸ਼ੁਰੂ ਕੀਤੀ ਇਸ ਮੁਹਿੰਮ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨੀ।